ਮੀਰੀ ਪੀਰੀ ਦੇ ਮਾਲਕ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਜੀ, ਦਲ ਭੰਜਨ ਗੁਰ ਸੂਰਮਾ ਵੱਡ ਜੋਧਾ ਬਹੁ ਪਰਉਪਕਾਰੀ। ਗੁਰੂ ਪਾਤਸ਼ਾਹ ਜੀ ਨੂੰ ਇਸ ਗਵਾਲੀਅਰ ਦੇ ਕਿਲ੍ਹੇ ਦੇ ਵਿੱਚ ਬਾਦਸ਼ਾਹ ਜਹਾਂਗੀਰ ਨੇ ਧੋਖੇ ਦੇ ਨਾਲ ਬੁਲਾ ਕੇ, ਜੋ ਕਿ ਕੱਟੜ ਸੋਚ ਵਾਲਾ ਸੀ, ਉਹਨੇ ਕੈਦ ਕਰ ਲਿਆ ਸੀ। ਗੁਰੂ ਪਾਤਸ਼ਾਹ ਜੀ ਦੇ ਆਉਣ ਤੋਂ ਪਹਿਲਾਂ ਇਸ ਦੇਸ਼ ਦੇ 52 ਰਾਜੇ ਬਾਦਸ਼ਾਹ ਜਹਾਂਗੀਰ ਦੇ ਹੋਰ ਵੀ ਕੈਦ ਕੀਤੇ ਹੋਏ ਸੀ। ਮੀਰੀ ਪੀਰੀ ਦੇ ਮਾਲਕ ਛੇਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਗੁਰਗੱਦੀ ਦੇ ਉੱਪਰ ਸੁਭਾਇਮਾਨ ਹੁੰਦਿਆਂ ਹੀ ਸ੍ਰੀ ਅਕਾਲ ਤਖਤ ਸਾਹਿਬ ਦੀ ਸਿਰਜਣਾ ਕੀਤੀ। ਘੋੜਿਆਂ ਦੀ ਸਵਾਰੀ ਕਰਨੀ, ਸ਼ਾਸਤਰਾਂ ਦੀ ਸਿਖਲਾਈ ਦੇਣੀ, ਐਸੇ ਕਾਜ ਆਰੰਭੇ ਜਿਹਨੂੰ ਦੇਖ ਕੇ ਮੁਗਲਿਆ ਸਲਤਨਤ ਭੈ ਖਾਣ ਲੱਗ ਪਈ। ਮੌਕੇ ਦਾ ਤਖਤ ਨਸ਼ੀਨ ਬਾਦਸ਼ਾਹ ਜਹਾਂਗੀਰ ਕੱਟੜ ਸੋਚ ਵਾਲਾ ਸੀ ਤੇ ਉਹਨੂੰ ਗੁਰੂ ਘਰ ਦੇ ਉਪਰੋਕਤ ਕਾਰਜ ਬਾਗੀਆਂ ਨਾਲ ਲੱਗਣ ਲੱਗ ਪਏ ਤੇ ਗੁਰੂ ਪਾਤਸ਼ਾਹ ਜੀ ਨੂੰ ਬਹਾਨੇ ਦੇ ਨਾਲ ਬੁਲਾ ਕੇ ਗਵਾਲੀਅਰ ਦੇ ਇਸ ਕਿਲ੍ਹੇ ਦੇ ਵਿੱਚ ਭੇਜ ਦਿੱਤਾ। ਪਹਿਲਾਂ 52 ਦੇਸ਼ ਦੇ ਰਾਜੇ ਕੈਦ ਕੀਤੇ ਹੋਏ ਸੀ ਤੇ ਪਾਤਸ਼ਾਹ ਜੀ ਦੇ ਕਿਲ੍ਹੇ ਦੇ ਵਿੱਚ ਜਾਣ ਦੇ ਨਾਲ ਜੰਗਲ ਵਿੱਚ ਮੰਗਣ ਲੱਗ ਗਏ ਤੇ ਕੈਦੀ ਰਾਜਿਆਂ ਨੇ ਸੁੱਖ ਦਾ ਸਾਹ ਲਿਆ। ਦਰੋਗੇ ਕੈਦੀ ਰਾਜੇ ਗੁਰੂ ਪਾਤਸ਼ਾਹ ਜੀ ਦੀ ਸੰਗਤ ਦਾ ਨਿੱਘ ਮਾਣਨ ਲੱਗੇ, ਪਰ ਦੂਜੇ ਪਾਸੇ ਸ੍ਰੀ ਅੰਮ੍ਰਿਤਸਰ ਸਾਹਿਬ ਹੋਰ ਸੰਗਤਾਂ ਗੁਰੂ ਪਾਤਸ਼ਾਹ ਜੀ ਦੇ ਵਿਛੋੜੇ ਦੀ ਕਸਕ ਦੇ ਨਾਲ ਬਹਿਬਲ ਹੋ ਗਈਆਂ। ਬਾਬਾ ਬੁੱਢਾ ਜੀ, ਭਾਈ ਗੁਰਦਾਸ ਜੀ ਅਜਿਹੇ ਮਹਾਂਪੁਰਖਾਂ ਨੇ ਇਸ ਸਮੇਂ ਸ਼ਬਦ ਚੌਂਕੀਆਂ ਦੀ ਜੁਗਤ ਲਗਾਈ। ਸੰਗਤਾਂ ਜਿਉਂ ਹੀ ਹਰਿਮੰਦਰ ਸਾਹਿਬ ਤੋਂ ਚੱਲਦੀਆਂ, ਗੁਰਬਾਣੀ ਦੇ ਸ਼ਬਦ ਪੜ੍ਹਦੀਆਂ, ਬਾਦਸ਼ਾਹ ਦੇ ਜ਼ੁਲਮਾਂ ਦੀਆਂ ਕਹਾਣੀਆਂ ਲੁਕਾਈ ਨੂੰ ਸੁਣਾਉਂਦੀਆਂ ਤੇ ਗਵਾਲੀਅਰ ਦੇ ਕਿਲ੍ਹੇ ਨੂੰ ਮੱਥਾ ਟੇਕ ਕੇ ਵਾਪਸ ਮੁੜ ਜਾਂਦੇ, ਜਿੱਥੇ ਮੇਰੇ ਮੀਰੀ ਪੀਰੀ ਦਾ ਮਾਲਕ ਗੁਰੂ ਪਾਤਸ਼ਾਹ ਜੀ ਇਸ ਕਿਲ੍ਹੇ ਦੇ ਵਿੱਚ ਕੈਦ ਬੈਠਾ ਸੀ। 2.5 ਸਾਲ ਸੰਗਤਾਂ ਇਸੇ ਤਰ੍ਹਾਂ ਕਰਦੀਆਂ ਰਹਿੰਦੀਆਂ। ਬਾਦਸ਼ਾਹ ਦੇ ਵਿਰੁੱਧ ਰੋਸ ਜਾਗਣ ਲੱਗ ਪਿਆ। ਲੋਕ ਬਾਦਸ਼ਾਹ ਨੂੰ, ਹਿੰਦੂ ਸੀ ਭਾਵੇਂ ਮੁਸਲਮਾਨ ਸੀ, ਇਸ ਤਰ੍ਹਾਂ ਦੇ ਬਾਦਸ਼ਾਹ ਦੇ ਵਿਵਹਾਰ ਨੂੰ ਨਿੰਦਣ ਲੱਗ ਪਏ ਤੇ ਬਾਦਸ਼ਾਹ ਬਿਮਾਰ ਹੋਣ ਲੱਗ ਪਿਆ। ਤੇ ਬਾਦਸ਼ਾਹ ਦੀ ਬੇਗਮ ਨੇ ਸਾਈਂ ਮੀਆਂ ਮੀਰ ਅੱਗੇ ਬੇਨਤੀ ਕੀਤੀ ਕਿ ਤੁਸੀਂ ਫਕੀਰ ਹੋ, ਦੱਸੋ। ਤਾਂ ਉਹਨੇ ਕਿਹਾ, ਤੁਸੀਂ ਭੁੱਲ ਕਰ ਰਹੇ ਹੋ, ਤੁਸੀਂ ਦੀਨ ਦੁਨੀਆ ਦੇ ਮਾਲਕ ਅਜਿਹੇ ਮਹਾਂਪੁਰਖ ਸ੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਨੂੰ ਕੈਦ ਕੀਤਾ ਹੋਇਆ ਹੈ ਕਿ ਇਹ ਤੁਸੀਂ ਗਲਤੀ ਕਰ ਰਹੇ ਹੋ। ਤਾਂ ਬਾਦਸ਼ਾਹ ਜਹਾਂਗੀਰ ਨੇ ਗੁਰੂ ਪਾਤਸ਼ਾਹ ਜੀ ਨੂੰ ਛੱਡਿਆ, ਬੇਨਤੀ ਕੀਤੀ ਤੇ ਪਾਤਸ਼ਾਹ ਜੀ ਕਹਿੰਦੇ ਕਿ ਇਹਨਾਂ ਰਾਜਿਆਂ ਨੂੰ ਵੀ ਛੱਡ ਦਿਓ। ਤਾਂ ਉਸਨੇ ਕਿਹਾ ਕਿ ਤੁਸੀਂ ਜਿਹੜੇ ਤੁਹਾਡੇ ਪੱਲੇ ਨੂੰ ਫੜ ਕੇ ਬਾਹਰ ਆ ਜਾਣਗੇ, ਓਨੇ ਆ ਜਾਣ। ਤਾਂ ਪਾਤਸ਼ਾਹ ਜੀ ਨੇ ਇਸ ਸਥਾਨ ਤੇ 52 ਕਲੀਆਂ ਵਾਲਾ ਚੋਲਾ ਸਾਹਿਬ ਪਹਿਨਿਆ, ਜਿਹਦੀਆਂ ਕਲੀਆਂ ਨੂੰ ਫੜ ਕੇ 52 ਕੈਦੀ ਰਾਜੇ ਵਾਪਸ ਆਏ। ਆਹ ਥੰਮ੍ਹ ਜੋ ਆਪ ਜੀ ਦਰਸ਼ਨ ਕਰ ਰਹੇ ਹੋ, ਅੱਜ ਵੀ ਇਸ ਗਵਾਲੀਅਰ ਦੇ ਕਿਲ੍ਹੇ ਦੇ ਵਿੱਚ ਇਹ ਥੰਮ੍ਹ ਮੌਜੂਦ ਨੇ 52, ਜਿਨ੍ਹਾਂ ਦੇ ਨਾਲ ਬਾਦਸ਼ਾਹ ਜਹਾਂਗੀਰ ਆਪਣੇ ਰਾਜ ਦੇ ਵਿੱਚ ਕੈਦੀ ਰਾਜਿਆਂ ਨੂੰ ਬੰਨ੍ਹ ਕੇ ਰੱਖਦਾ ਸੀ। ਦਰਸ਼ਨ ਕਰੋ, ਇਹ ਹੈ ਉਹ ਗਵਾਲੀਅਰ ਦਾ ਕਿਲ੍ਹਾ, ਜਿੱਥੇ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਨੂੰ ਤੇ ਉਹਨਾਂ 52 ਕੈਦੀ ਰਾਜਿਆਂ ਨੂੰ ਬਾਦਸ਼ਾਹ ਜਹਾਂਗੀਰ ਨੇ ਕੈਦ ਕਰਕੇ ਰੱਖਿਆ ਸੀ। ਦਰਸ਼ਨ ਕਰੋ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਕਿ ਹਰ ਇੱਕ ਨੂੰ ਇਸ ਵੀਡੀਓ ਦੇ ਵਿੱਚ ਇਸ ਕਿਲ੍ਹੇ ਦੇ ਦਰਸ਼ਨ ਹੋਣ। ਗੁਰੂ ਹਰਗੋਬਿੰਦ ਪਾਤਸ਼ਾਹ ਜੀ ਨੂੰ ਇਸ ਕਿਲ੍ਹੇ ਦੇ ਵਿੱਚ ਬਾਦਸ਼ਾਹ ਜਹਾਂਗੀਰ ਨੇ 2.5 ਸਾਲ ਕੈਦ ਕਰਕੇ ਰੱਖਿਆ ਤੇ ਬਾਦਸ਼ਾਹ ਜੀ ਨੇ ਇਸ ਕਿਲ੍ਹੇ ਦੇ ਵਿੱਚ ਜੰਗਲ ਦੇ ਵਿੱਚ ਆ ਕੇ ਮੰਗਲ ਲਗਾ ਦਿੱਤੇ। ਸਭ ਤੋਂ ਪੁਰਾਤਨ ਕਿਲ੍ਹਾ ਹੈ ਹਿੰਦੁਸਤਾਨ ਦਾ ਇਹ, ਜੋ ਕਿ ਸ਼ਹਿਰ ਤੋਂ ਬਹੁਤ ਉਚਾਈ ਦੇ ਉੱਪਰ ਹੈ। ਅੱਜ ਵੀ ਉਸੇ ਤਰ੍ਹਾਂ ਇਹ ਕਿਲ੍ਹਾ ਮੌਜੂਦ ਹੈ। ਦਰਸ਼ਨ ਕਰੋ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਇਸ ਪੇਜ ਨੂੰ ਫੋਲੋ ਕਰੋ। ਮੀਰੀ ਪੀਰੀ ਦੇ ਮਾਲਕ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਨੂੰ ਇਸ ਕਿਲ੍ਹੇ ਵਿੱਚ ਕੈਦ ਕਰਕੇ ਰੱਖਿਆ ਸੀ।